ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਰਾਗੁ ਬਿਲਾਵਲੁ ਮਹੱਲਾ ਪੰਜਵਾਂ ਘਰ ਤੇਰਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੋਹਨ ਨੀਂਦ ਨ ਆਵੈ ਹਾਵੈ ਹਾਰ ਕਜਰ ਬਸਤਰ ਅਭਰਨ ਕੀਨੇ। ਉਡੀਨੀ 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 ਕਬ ਘਰ ਆਵੈ ਰੀ। ਮੋਹਨ ਨੀਂਦ ਨ ਆਵੈ ਹਾਵੈ ਹਾਰ ਕਜਰ ਬਸਤਰ ਅਭਰਨ ਕੀਨੇ। ਉਡੀਨੀ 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 ਕਬ ਘਰ ਆਵੈ ਰੀ। ਰਹਾਉ। ਸ਼ਰਨ ਸੁਹਾਗਣ ਚਰਨ ਸੀਸ ਧਰ, ਲਾਲਨ ਮੋਹਿ ਮਿਲਾਵਹੁ। ਕਬ ਘਰ ਆਵੈ ਰੀ। ਸੁਨਹੁ ਸਹੇਰੀ ਮਿਲਨ ਬਾਤ ਕਹੋ, ਸਗਰੋ ਅਹੰ ਮਿਟਾਵਹੁ, ਤਉ ਘਰ ਹੀ ਲਾਲਨ ਪਾਵਹੁ। ਤਬ ਰਸ ਮੰਗਲ ਗੁਣ ਗਾਵਹੁ, ਆਨੰਦ ਰੂਪ ਧਿਆਵਹੁ। ਨਾਨਕ ਦੁਆਰੈ ਆਇਓ, ਤਉ ਮੈਂ ਲਾਲਨ ਪਾਇਓ ਰੀ। ਮੋਹਨ ਰੂਪ ਦਿਖਾਵੈ, ਅਬ ਮੋਹਿ ਨੀਂਦ ਸੁਹਾਵੈ। ਸਭ ਮੇਰੀ ਤਿਖਾ ਬੁਝਾਨੀ, ਅਬ ਮੈਂ ਸਹਿਜ ਸਮਾਨੀ। ਮੀਠੀ ਪਿਰਹਿ ਕਹਾਣੀ, ਮੋਹਨ ਲਾਲਨ ਪਾਇਓ ਰੀ। ਰਹਾਉ ਦੂਜਾ।
ਭਾਵ ਸਤਿਗੁਰੂ ਜੀ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਹੇ ਮੋਹਨ ਪ੍ਰਭੂ, ਜਿਵੇਂ ਪਤੀ ਤੋਂ ਵਿਛੜੀ ਹੋਈ ਇਸਤਰੀ ਭਾਵੇਂ ਜੀਕਰ ਹਾਰ, ਕੱਜਲ, ਕੱਪੜੇ, ਗਹਿਣੇ ਪਾਉਂਦੀ ਹੈ, ਪਰ ਵਿਛੋੜੇ ਦੇ ਕਾਰਨ ਹਉਕੇ ਵਿੱਚ ਉਸ ਨੂੰ ਨੀਂਦ ਨਹੀਂ ਆਉਂਦੀ। ਪਤੀ ਦੀ ਉਡੀਕ ਵਿੱਚ ਉਹ ਹਰ ਵੇਲੇ ਉਦਾਸ ਉਦਾਸ ਰਹਿੰਦੀ ਹੈ ਤੇ ਸਹੇਲੀ ਪਾਸੋਂ ਪੁੱਛਦੀ ਹੈ, ਹੇ ਭੈਣ, ਮੇਰਾ ਪਤੀ ਕਦੋਂ ਘਰ ਆਵੇਗਾ? ਇਸੇ ਤਰ੍ਹਾਂ ਹੇ ਮੋਹਨ, ਤੈਥੋਂ ਵਿਛੜ ਕੇ ਮੈਨੂੰ ਸ਼ਾਂਤੀ ਨਹੀਂ ਆਉਂਦੀ। ਹੇ ਮੋਹਨ ਪ੍ਰਭੂ, ਮੈਂ ਗੁਰਮੁਖ ਸੁਹਾਗਣ ਦੀ ਸ਼ਰਨ ਪੈਂਦੀ ਹਾਂ, ਉਸ ਦੇ ਚਰਨਾਂ ਉੱਤੇ ਆਪਣਾ ਸਿਰ ਧਰ ਕੇ ਪੁੱਛਦੀ ਹਾਂ, ਹੇ ਭੈਣ, ਮੈਨੂੰ ਸੋਹਣਾ ਲਾਲ ਮਿਲਾ ਦੇ, ਦੱਸ ਉਹ ਕਦੋਂ ਮੇਰੇ ਹਿਰਦੇ ਘਰ ਵਿੱਚ ਆਵੇਗਾ? ਸੁਹਾਗਣ ਆਖਦੀ ਹੈ, ਹੇ ਸਹੇਲੀਏ ਸੁਣ, ਮੈਂ ਤੈਨੂੰ ਮੋਹਨ ਪ੍ਰਭੂ ਦੇ ਮਿਲਣ ਦੀ ਗੱਲ ਸੁਣਾਉਂਦੀ ਹਾਂ। ਤੂੰ ਆਪਣੇ ਅੰਦਰੋਂ ਸਾਰਾ ਅਹੰਕਾਰ ਦੂਰ ਕਰ ਦੇ, ਤਦੋਂ ਤੂੰ ਆਪਣੇ ਹਿਰਦੇ ਘਰ ਵਿੱਚ ਹੀ ਉਸ ਸੋਹਣੇ ਲਾਲ ਨੂੰ ਲੱਭ ਲਏਂਗੀ। ਹਿਰਦੇ ਘਰ ਵਿੱਚ ਉਸ ਦਾ ਦਰਸ਼ਨ ਕਰਕੇ ਫਿਰ ਤੂੰ ਖੁਸ਼ੀ ਆਨੰਦ ਪੈਦਾ ਕਰਨ ਵਾਲੇ ਹਰ ਗੁਣ ਗਾਇਆ ਕਰੀਂ ਅਤੇ ਉਸ ਪ੍ਰਭੂ ਦਾ ਸਿਮਰਨ ਕਰਿਆ ਕਰੀਂ ਜੋ ਨਿਰਾ ਆਨੰਦ ਹੀ ਆਨੰਦ ਰੂਪ ਹੈ। ਹੇ ਭੈਣ, ਨਾਨਕ ਵੀ ਉਸ ਗੁਰੂ ਦੇ ਦਰ ਤੇ ਆ ਗਿਆ ਹੈ। ਗੁਰੂ ਦੇ ਦਰ ਤੇ ਆ ਕੇ ਮੈਂ ਨਾਨਕ ਨੇ ਹਿਰਦੇ ਘਰ ਵਿੱਚ ਹੀ ਸੋਹਣਾ ਘਰ ਲੱਭ ਲਿਆ ਹੈ। ਹੇ ਭੈਣ, ਹੁਣ ਮੋਹਨ ਪ੍ਰਭੂ ਮੈਨੂੰ ਦਰਸ਼ਨ ਦੇ ਰਿਹਾ ਹੈ। ਹੁਣ ਮਾਇਆ ਦੇ ਮੋਹ ਵੱਲੋਂ ਪੈਦਾ ਹੋਈ ਉਪਰਾਮਤਾ ਮੈਨੂੰ ਮਿੱਠੀ ਲੱਗ ਰਹੀ ਹੈ। ਮੇਰੀ ਸਾਰੀ ਮਾਇਆ ਦੀ ਤ੍ਰਿਸ਼ਨਾ ਮਿਟ ਗਈ ਹੈ। ਹੁਣ ਮੈਂ ਆਤਮਿਕ ਅਡੋਲਤਾ ਵਿੱਚ ਟਿਕ ਗਈ ਹਾਂ। ਪ੍ਰਭੂ ਪਤੀ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਮੈਨੂੰ ਪਿਆਰੀਆਂ ਲੱਗ ਰਹੀਆਂ ਹਨ। ਹੇ ਭੈਣ, ਹੁਣ ਮੈਂ ਸੋਹਣਾ ਲਾਲ ਮੋਹਨ ਲੱਭ ਲਿਆ ਹੈ।